ਕੋਈ
ਨਹੀਂ ਨਹੀਂ, ਮੈਂ ਤੈਨੂੰ ਨਾਲ ਫੜਦਾ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਮੈਂ ਤਾਂ
ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਬੋਲਣਾ
ਪਿੰਡ ਮਰੜ ਆ ਗਿਆ ਸੱਜਣੋ, ਨੇੜੇ ਜੈਂਤੀਪੁਰ ਆ ਜਾਂਦਾ ਤੇ ਸੱਜਣੋ ਜ਼ਿਲ੍ਹਾ ਗੁਰਦਾਸਪੁਰ ਆ ਜਾਂਦਾ।
ਮੋਬਾਈਲ ਨੰਬਰ ਬੋਲ। ਮੋਬਾਈਲ ਨੰਬਰ
ਤੇ ਇਸ ਘਰੋਂ ਤੁਹਾਨੂੰ ਮੰਨ ਕੇ ਚੱਲੋ ਵੀ ਦੋ ਵਹਿੜਾਂ ਗਾਵਾਂ ਵਿਖਾਵਾਂਗੇ, ਇੱਕ ਝੋਟੀ ਮੱਝ ਆ ਗਈ ਸੱਜਣੋ ਤੇ ਦੋ ਕੱਟੀਆਂ।
ਬੋਲ, ਕੋਈ ਨਹੀਂ ਕਰਦਾ, ਤੈਨੂੰ ਦਾਂ। ਬੋਲ ਕੇ ਮੈਂ ਤੈਨੂੰ ਇੱਥੇ ਬੈਠਾ
ਕੀ ਹਿਸਾਬ ਕਿਤਾਬ ਰਹੂਗਾ ਮਾਲਕਾਂ ਤੋਂ ਪੁੱਛ ਲਾਂਗੇ। ਜਿਹੜੀ ਵੀ ਪਸੰਦ ਕਰਦੇ ਹੋ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ।
ਹਾਂ, ਕੋਈ ਦੀ ਗੱਲ ਹੈ, ਉਹਨੇ
ਕੋਈ ਨਹੀਂ।
ਲੇਖਾ ਜੋਖਾ ਸਾਰਾ ਭਰਾਵਾਂ ਤੋਂ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਦੇ।
ਗੱਲ ਮੈਂ ਇੰਨਾ ਟਾਈਮ ਕਰਨਾ ਬੋਲ ਗੱਲ ਨਹੀਂ ਸੱਚੇ ਸੁਣ ਜੀ।
ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ ਬਈ, ਚੜ੍ਹਦੀ ਕਲਾ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ? ਸਰ
ਹਾਂਜੀ ਹਾਂਜੀ,
ਆਪਣਾ ਨਾਂ ਤੇ ਐਡਰੈਸ ਦੱਸ ਗਏ ਵੀਰੇ?
ਦੱਸੋ ਜੀ।
ਦੱਸ ਦੇ ਕੋਈ ਨੀ, ਦੱਸ ਦੇ।
ਪਿੰਡ ਮਰੜ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਹਾਂਜੀ ਹਾਂਜੀ, ਠੀਕ ਆ। ਨੰਬਰ ਵੀਰ ਦਾ
ਨੰਬਰ ਦੱਸੋ ਵੀਰ ਜੀ।
ਅਠਾਨਵੇਂ ਸੱਤ ਸੱਠ ਉਨਾਹਠ ਨੌ ਸੌ ਦੋ, ਅਠਾਨਵੇਂ ਸੱਤ ਸੱਠ ਉਨਾਹਠ ਨੌ ਸੌ ਦੋ।
ਇੱਕ ਵਾਰੀ ਹੋਰ ਰਿਪੀਟ ਕਰੀ, ਇਹਦੇ ਤੇ ਕਰ ਲੈ ਸੰਪਰਕ ਕੋਈ ਵੀ ਭੈਣ ਭਰਾ।
ਹਾਂਜੀ,
ਤੇ ਆਹ ਕੱਟੀਆਂ ਕਿੰਨੀ ਕਿੰਨੀ ਉਮਰ ਦੀਆਂ ਵੀਰੇ, ਜੇ ਇਹਨਾਂ ਤੋਂ ਸ਼ੁਰੂ ਕਰੀਏ?
ਇਹ ਸਾਲੋਂ ਬਾਹਰ ਵੀਰ ਜੀ।
ਅੱਛਾ, ਸਾਲ ਸਾਲ ਦੀਆਂ ਹੋ ਗਈਆਂ?
ਹਾਂਜੀ ਹਾਂਜੀ,
ਮੈਨੂੰ ਤਾਂ ਘੱਟ ਲੱਗੀ ਆ ਉਹ ਜਿਹੜੀ ਆ।
ਉਹ ਘੱਟ ਹੋ ਸਕਦੀ ਹੈ ਤੇ
ਥੋੜਾ ਉੱਨੀ ਇੱਕੀ ਦਾ ਫਰਕ ਹੋ ਸਕਦਾ ਜੀ।
ਠੀਕ ਆ, ਸਾਲ ਦੇ ਅੰਦਰ ਬਾਹਰ ਲਾ ਲਏ ਅਗਲਾ।
ਅੰਦਰ ਬਾਹਰ ਲਾ ਲਓ ਜੀ।
ਠੀਕ ਆ, ਤੇ ਆਪਣੇ ਏਰੀਏ ਚੋਂ ਖਰੀਦੀਆਂ?
ਹਾਂਜੀ ਹਾਂਜੀ
ਠੀਕ ਆ। ਥਣ ਚਾਰ ਚਾਰ ਹੀ ਆ, ਵਿਖਾ ਦਈਏ ਮਾੜੇ ਜੀ।
ਹਾਂਜੀ, ਤੁਹਾਨੂੰ ਚਾਰ ਜੀ। ਦੇਖੋ ਝੋਲ ਜੀ।
ਹਾਂ ਨਹੀਂ ਠੀਕ ਆ, ਓਕੇ।
ਹਾਂ,
ਉਹਦੇ ਵੀ ਕਰੀ ਇਹਨੂੰ ਭਲਵਾਨਾ, ਹੌਲੀ ਹੌਲੀ ਹੌਲੀ।
ਧਿਆਨ ਨਾਲ ਚੱਲ ਕੇ
ਤੇ ਠੀਕ ਆ, ਓਕੇ ਆ। ਰੇਟ ਇਹਨਾਂ ਦਾ
ਇਹ ਸੰਧੂ ਸਾਹਿਬ ਵੀਹ ਹਜ਼ਾਰ ਰੁਪਈਆ।
ਦੋਵਾਂ ਦੀ ਡਿਮਾਂਡ ਇਕੱਠੀਆਂ ਜੋੜੇ ਦੀ ਕਰਦੇ ਵੀਹ ਹਜ਼ਾਰ, ਦੇ ਕਿੰਨੇ ਦੀਆਂ ਦੇਵੋਗੇ ਜਮਾਂ?
ਹਾਂਜੀ,
ਹਾਂ ਨਾ
ਅਠਾਰਾਂ ਦੀ ਦੇ ਦਾਂਗੇ ਜੀ।
ਅਠਾਰਾਂ ਹਜ਼ਾਰ ਦੀਆਂ ਦੇ ਦਾਂਗੇ।
ਹਾਂਜੀ,
ਬਾਕੀ ਜਿਹੜਾ ਫੋਨ ਲਾਊਗਾ ਪਿਆਰ ਮੁਹੱਬਤ ਹੋ ਜੂ।
ਹੋਰ ਖੁੱਲ੍ਹਾ ਮਾਨਤਾਨ ਕਰਾਂਗੇ ਜੀ।
ਅੱਛਾ, ਖੁੱਲਾ ਮਾਨਤਾਨ ਕਰ ਦਿਆਂਗੇ ਅਠਾਰਾਂ ਚੋਂ।
ਹਾਂਜੀ, ਕਰ ਦਾਂਗੇ ਜੀ। ਹਾਂਜੀ ਹਾਂਜੀ,
ਤੇ ਆਹ ਮੱਝ ਦਾ ਕੀ ਹਿਸਾਬ ਆ?
ਆ ਮੁੱਲ ਪਾਸੇ ਪਝੱਤਰ ਗਿਆ
ਇਹ ਹਿਸਾਬ ਮਹੀਨੇ ਦੀ ਸੂਈ ਦਾ ਜੀ।
ਮਹੀਨੇ ਸੂਈ ਹੈ।
ਮਹੀਨੇ ਦੀ ਸੂਈ ਆ।
ਹਾਂਜੀ
ਦੁੱਧ ਵੀਰੇ ਕਿੰਨਾ?
ਦੁੱਧ ਅੱਠ ਕਿਲੋ।
ਅੱਠ ਕਿਲੋ ਦੁੱਧ ਆ, ਮਹੀਨੇ ਦੀ ਸੂਈ ਆ, ਮਗਰ ਕੱਟਾ।
ਹਾਂਜੀ,
ਠੀਕ ਆ, ਉਹਦਾ ਆਪਾਂ ਤੋਰ ਦੇਣੀ ਆ, ਕੋਈ ਨਹੀਂ।
ਚਲੋ
ਠੀਕ ਆ। ਸੂਆ ਵੀਰੇ ਕਿਹੜਾ ਇਹ, ਦੂਜਾ ਕਿ ਤੀਜਾ?
ਸੂਆ ਤੀਜੇ ਸੂਈ ਹੈ।
ਠੀਕ ਹੈ।
ਤੀਜਾ ਸੂਈ ਆ।
ਹਾਂ,
ਤੇ ਥਣਾ ਥੁਣਾ ਲੋਕੇ ਜਮਾ?
ਥਣ ਨਹੀਂ ਤਿੰਨ, ਮਗਲੇ ਥਣ ਦੀ ਤਿੰਨ।
ਅੱਛਾ ਓਕੇ, ਇੱਕ ਥਣੋਂ ਤੈਲਾ ਝੋਟੀ।
ਹਾਂ
ਹਾਂਜੀ,
ਠੀਕ ਆ, ਮਗਰ ਕੱਟਾ, ਮਹੀਨੇ ਦੀ ਸੂਈ ਆ।
ਹਾਂਜੀ ਹਾਂਜੀ,
ਕੱਢੀ ਭਲਵਾਨਾ ਬਾਹਰ, ਤੋਰ ਤਾਂ ਕਰਾ ਚੱਕ ਵੀ।
ਹਾਂ,
ਤੇ ਦੁੱਧ ਇਹਦੇ ਕੋਲੇ ਸੱਤ ਅੱਠ ਕਿਲੋ ਹੈਗਾ,
ਦੁੱਧ ਅੱਠ ਕਿਲੋ ਹੈਗਾ।
ਅੱਠ ਕਿਲੋ ਹੈਗਾ ਸੱਜਣੋ।
ਖਿੱਚ ਉਹਨੂੰ ਹੀ ਖਿੱਚ ਛੱਡ ਇਹਨੂੰ ਲਈ ਲੈ ਕੇ ਜੀ।
ਆ ਪਸ਼ੂ ਕਈ ਡਰ ਜਾਂਦੇ ਆ, ਕੋਈ ਗੱਲ।
ਹਾਂਜੀ
ਸੱਜਣੋ, ਕੱਦ ਕਾਠ ਚੰਗਾ, ਵੇਲ ਚੰਗੀ ਆ, ਵਜਨ ਪੂਰਾ ਮੈਂ ਦੇ ਵਿੱਚ।
ਮੈਂ ਕਿਹਾ ਕੋਈ ਗੱਲ ਨਹੀਂ ਹੋਈ।
ਥਣ ਜਿਹੜੇ ਆ ਤਿੰਨ ਚੱਲਦੇ, ਉਹ ਤਿੰਨੇ ਓਕੇ ਰਿਪੋਰਟ ਆ ਜੀ।
ਓਕੇ ਓਕੇ ਸੰਧੂ ਸਾਹਿਬ, ਓਕੇ ਜੀ।
ਹਾਂਜੀ ਹਾਂਜੀ ਬਿਲਕੁਲ, ਕੋਈ ਗੱਲ ਨਹੀਂ ਹੋਈ।
ਇੱਕ ਥਣੋਂ ਸੱਜਣੋ ਨੋਟ ਕਰ ਲਿਓ ਵੀ ਤਿਲ ਆ ਮਗਰਲੇ।
ਹਾਂਜੀ,
ਤੇ ਵੀਰੇ, ਇਹਦਾ ਰੇਟ ਕੀ ਕਰੂਗਾ ਭਰਾ, ਦੱਸਿਓ ਜੀ।
ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਇਹਦੀ।
ਹਾਂਜੀ,
ਕਿੰਨਾ ਕੁ ਮਾਨ ਤਾਨ ਕਰ ਦਈਏ?
ਦੋ ਹਜ਼ਾਰ ਛੱਡ ਦਾਂਗੇ ਜੀ।
ਤਿਹੱਤਰ ਹਜ਼ਾਰ ਦੀ,
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ।
ਬਹੱਤਰ ਹਜ਼ਾਰ ਦੀ
ਹਾਂਜੀ,
ਕਰ ਲਈਏ ਰਹਿ ਭਰਾ ਨਾ ਕਿ ਨਹੀਂ?
ਕੋਈ ਗੱਲ ਨਹੀਂ, ਦੇ ਦਾਂਗੇ ਸੱਤਰ ਹਜ਼ਾਰ ਦੀ ਦੇ ਦਾਂਗੇ।
ਦਸ ਵੀਰ
ਸੱਤਰ ਹਜ਼ਾਰ ਦੀ।
ਹਾਂਜੀ,
ਹੋਰ ਹੋ ਜੂ ਛੋਟ ਛੱਪਾ ਵੀਰੇ?
ਕਰ ਦਾਂਗੇ ਵੀਰ ਜੀ, ਕੋਈ ਭਰਾ
ਉਹ ਕਰ ਦਾਂਗੇ ਮੌਕੇ ਤੇ, ਕੋਈ ਨਹੀਂ।
ਸੱਤਰ ਹਜ਼ਾਰ, ਹਾਂ, ਖੁੱਲਾ ਮਾਨਤਾਨ ਕਰ ਦਿਆਂਗੇ ਸੱਤਰ ਹਜ਼ਾਰ ਚੋਂ ਵੀ।
ਫੋਨ ਲਾਵੇ, ਖੁੱਲਾ ਮਾਨਤਾਨ ਕਰਾਂਗੇ। ਹਾਂਜੀ
ਦੁੱਧ ਅੱਠ ਕਿਲੋ।
ਬਾਕੀ ਵੱਡੀ ਮੱਝ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਰਾਜੀ ਵੀ
ਹਾਂਜੀ,
ਨਹੀਂ ਨਹੀਂ, ਵਜਨ ਬਹੁਤ ਆ ਮੈਂ ਤੁਹਾਡੀ ਦਾ।
ਸਾਹਮਣੇ। ਹਾਂਜੀ ਹਾਂਜੀ।
ਤੇ ਅੱਗੇ ਆ ਵੈੜ ਦਾ ਕੀ ਹਿਸਾਬ ਆ ਗਾਂ ਦਾ?
ਇਹ ਸੂਈ ਜੇ ਦੂਜਾ ਸੂਆ, ਬੱਚਾ ਹੋ ਜੇ ਦਾ।
ਇਹਦਾ ਮਗਰ ਵੱਛਾ ਆ ਗਿਆ,
ਵੱਛੀ ਵੱਛੀ ਹੈ।
ਵੈਸੇ
ਵੱਛੀ ਆ ਗਈ ਇਹਦੇ ਮਗਰ।
ਹਾਂਜੀ, ਦੁੱਧ ਸੱਤ ਕਿਲੋ ਜੀ।
ਦੁੱਧ ਸੱਤ ਕਿਲੋ।
ਮਗਲੇ ਥਣ ਦੀ ਭੂਰ ਥੋੜੀ ਮਾਰਦੀ ਆ ਮਗਲਾ ਥਣ ਪਿਛਲਾ।
ਅੱਛਾ, ਛਿੱਟਾ ਮਾਰਦਾ।
ਹਾਂ, ਛਿੱਟਾ ਮਾਰਦੀ।
ਤੇ ਦੁੱਧ ਇਹਦੇ ਕੋਲੇ ਸੱਤ ਕਿਲੋ।
ਸੱਤ ਕਿਲੋ।
ਦੁੱਧ ਸੱਤ ਕਿਲੋ ਜੀ।
ਭਲਵਾਨਾ, ਤੋਰ ਤਾਂ ਕਰਾ ਦੇ ਚੈੱਕ ਵਿਚਾਰੀ ਦੀ।
ਹੋਰ ਦੋ।
ਤੇ ਇਹਦਾ ਰੇਟ ਸ਼ਾਹ ਜੀ ਕੀ ਕਰਾਂਗੇ?
ਇਹਦਾ ਤੀਹ ਹਜ਼ਾਰ ਜੀ।
ਦੇ ਕਿੰਨੇ ਦੀ ਦੇਵਾਂਗੇ ਤੀਹ ਹਜ਼ਾਰ? ਕਿਉਂ ਵੀਰ,
ਹਾਂਜੀ,
ਦੋ ਹਜ਼ਾਰ, ਦੋ ਹਜ਼ਾਰ ਛੱਡ ਦਾਂਗੇ ਜੀ।
ਐਂ ਹੀ ਕਰਦੇ ਕਾਂਟਾ ਵਾਂਡਾ ਆ ਹੈਂ?
ਛੱਬੀ ਹਜ਼ਾਰ ਦੀ ਦੇ
ਲੈ ਇਹਨੇ ਮਾਰੀ ਉਹ ਸੱਟ, ਕਹਿੰਦਾ ਛੱਬੀ ਦੀ ਦੇ ਦਾਂਗੇ।
ਲੈਣ ਦੇਣੀ ਹੋਈ।
ਅੱਛਾ
ਹਾਂ, ਬਾਕੀ ਹੋਰ ਛੋਟ ਛੱਪਾ ਕਰ ਦਾਂਗੇ।
ਆ ਕੋਲ ਇਹਨੂੰ ਕੋਲ ਕਿੱਧਰ ਭੈਣ
ਸੱਜਣੋ, ਉਸ ਤੋਂ ਬਾਅਦ ਆਪਾਂ ਬੱਚੇ ਵਿਖਾਉਣੇ ਆ। ਪਿਓਰ ਜਰਸੀ ਚ ਆ ਗਈ।
ਕੋਈ ਲੈ ਲੈ ਲੈ, ਕੋਈ ਜੱਸੀ ਤੇ ਉਹ ਜਾਂਦੀ ਹੈ।
ਤੋਰਾ ਤਾਰਾ ਬੜਾ ਚੰਗਾ ਵਹਿੜ ਦਾ।
ਕੁੜੀ ਇੱਥੇ ਹੈਗੀ।
ਪਾਣੀ ਪੀਣਾ ਹੋਊਗਾ ਵਿਚਾਰੀ ਨੇ।
ਬੂਥੀ ਵਿਖਾਓ ਸਾਰੀ ਇਹਦੀ।
ਹਾਂ, ਬੜੀ ਚੰਗੀ ਆ ਯਾਰ, ਵਹਿੜ ਸੰਭਾਲਣ ਵਾਲੀ ਆ ਸੱਜਣੋ, ਨੋਟ ਕਰ ਲਿਓ ਮੇਰੀ ਇਹ ਗੱਲ।
ਹਾਂਜੀ,
ਤੇ ਬਾਕੀ ਹਾਂ, ਜਾਤ ਨਸਲ ਵਾਲੀ ਆ, ਮਗਰ ਵੱਛੀ ਆ।
ਇਹ ਵੀ ਸਾਹਮਣ ਵਾਲੀ ਹੈ ਝਾੜਨਾ ਐ ਵੀ ਦੁੱਧ ਵਾਲੀ ਹੈ, ਥੋੜੇ ਜਿਹਾ ਪੱਠਾ ਪੁੱਠਾ ਨਹੀਂ ਹੈ ਤੁਹਾਡੇ ਸਾਹਮਣੇ ਹੁਣ ਪੱਠੇ ਪੁੱਠਿਆਂ ਕਰਕੇ ਸੁੱਕੀ ਥੋੜੀ।
ਬਾਕੀ ਜਿੱਥੋਂ ਆਈ ਆ ਨਾ ਸੰਧੂ ਸਾਹਿਬ, ਉਹਨਾਂ ਨੇ ਤੂੜੀ ਵੀ ਨਹੀਂ ਸੁੱਟੀ ਉੱਧਰ ਦੇ, ਭੁੱਖ ਦੀ ਮਰੀ ਇੱਥੇ ਤਾਂ ਫਿਰ ਵੀ ਚਲੋ ਪੱਟੇ ਪੁੱਟੇ ਵੰਡ ਪੱਟੇ ਠੀਕ ਪੈਣ ਡਿਆ।
ਇਹ ਭੈਣ ਦੇ ਤੋਂ ਕੰਮ ਦਵੇ ਯਾ।
ਛੱਬੀ ਹਜ਼ਾਰ ਦੀ ਵੀਰੇ।
ਹਾਂਜੀ, ਦੇ ਦਾਂਗੇ। ਹਾਂ, ਮੈਂ ਛੱਬੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਤੇ ਆ ਕਾਲੀ ਵਹਿੜ ਦਾ ਕੀ ਹਿਸਾਬ ਆ ਵੀਰੇ?
ਇਹ ਵੀ ਗੱਬਣਿਆ, ਚੌਦਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਇਹਦੇ ਚੌਦਾਂ ਨੂੰ ਦਿਨ ਪੂਰੇ ਹੁੰਦੇ, ਅੱਜ ਪੰਜ ਤਰੀਕ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਆ ਵੀਰੇ, ਠੀਕ ਆ। ਮੰਨ ਲਾ ਵੀ ਦਸ ਬਾਰਾਂ ਦਿਨ ਪਏ ਹਜੇ, ਲੈ ਜੂਗੀ।
ਹਾਂਜੀ।
ਸੂਆ ਪਹਿਲਾਂ ਹੀ।
ਪਹਿਲਾਂ ਪਹਿਲਾਂ
ਤੋਰ ਕੇ ਵਿਖਾ ਦਈਏ ਇਹਨੂੰ ਵੀ?
ਜੀ ਸਰ।
ਕੱਢੀ ਬਾਹਰ ਵਾਲੀ। ਸੱਜਣੋ, ਪਹਿਲਾ ਸੂਆ ਵਹਿੜ, ਕ੍ਰੋਸ ਅੰਗ ਦੇ ਵਿੱਚ, ਸਾਹੀਵਾਲ ਦਾ ਮਿਕਸ ਜਿਹਾ ਤੇ ਮਾੜੀ ਮਾੜੀ ਫੋਟ ਆ ਸਿੰਗਾਂ ਦੀ, ਪਰ ਵੱਛੀ ਚੰਗੀ ਆ, ਕੱਦ ਚੰਗਾ।
ਪਹਿਲਾਂ ਤੋਂ।
ਕੰਪਨੀਆਂ ਫੁੱਲ ਢਿੱਲਾ।
ਲੇਵਾ ਚੰਗਾ ਬਣਾ ਜੂਗੀ, ਹਜੇ ਦਸ ਦਿਨ ਬਾਰਾਂ ਸੂਣ ਚ ਬਾਕੀ ਆ।
ਹਾਏ ਤੇ ਬਾਨਾ ਇਹਨੇ ਜੀ ਢਿੱਲਾ ਵੇਖੋ, ਵੱਟ ਵੇਖੋ ਕਿੱਦਾਂ ਪਏ।
ਹਾਂ, ਨਹੀਂ ਹਜੇ ਤਾਂ ਬਣੂਗੀ, ਹਜੇ ਤਾਂ ਉਹਨੇ ਸਿਰ ਚ ਪੂਣੀ ਵੀ ਨਹੀਂ ਕੱਤੀ ਵਿਚਾਰੀ ਨੇ। ਥਣ ਵੀ ਚੰਗਾ ਸੱਜਣੋ, ਕਾਲਾ ਮੱਝ ਵਾਲਾ। ਕਮਾਲਾ ਵੀਰ, ਕਮਾਲਾ, ਕੋਈ ਨਹੀਂ। ਵੇਖੋ, ਤੇ ਬਾਕੀ ਇੱਧਰ ਇਹ ਨੋਟ ਕਰ ਲਿਓ ਵੀ ਨੱਥ ਤਾਂ ਵੈਸੇ ਹੀ ਮਾਰ ਹੀ ਦਿੰਦੇ ਸਾਰੇ ਪਸ਼ੂਆਂ ਨੂੰ। ਲੈ ਚਲੋ ਸ਼ਾਹ। ਤੇ ਇਹਦਾ ਕੀ ਰੇਟ ਆ ਵੀਰ?
ਇਹਦਾ ਰੇਟ ਵੀ ਨਿਗਾਹ ਜਾਈ ਹੈ।
ਅੱਛਾ, ਰੇਟ ਸਾਰੇ ਹੀ ਨਿੱਕੇ ਨਿੱਕੇ ਅੱਜ।
ਹਾਂਜੀ, ਰੇਟ ਸਾਰੇ ਨਿੱਕੇ ਨਿੱਕੇ ਜੀ।
ਉੜਦੀਆਂ ਜਾਣ ਵਾਲੇ ਸੰਧੂ ਸਾਹਿਬ ਕੰਮ ਕਰਨੇ ਇੱਥੇ ਵੀ।
ਠੀਕ ਆ,
ਵੀ ਉੜਦੀਆਂ ਜਾਣ ਪਹਿਲੇ ਫੋਨ ਤੇ ਹੀ।
ਓਕੇ।
ਹਾਂਜੀ,
ਵੀਰ ਕਿੰਨੇ ਦੀ ਫਿਰ ਦੇ ਦਈਏ?
ਬੱਤੀ ਹਜ਼ਾਰ।
ਬੱਤੀ ਹਜ਼ਾਰ ਦੇ ਦਿਓ ਜੀ।
ਹੋਰ ਕਿੰਨਾ ਕੁ ਪਿਆਰ ਮੁਹੱਬਤ?
ਉਹ ਵੀ ਇੱਕ ਹੈ ਤੁਹਾਨੂੰ ਹੁਣ ਨਾਲ ਲੈਣ ਦੇਣ ਕਰਕੇ ਵੀ ਚਲੋ।
ਇੱਕੋ ਵਾਰ ਦੱਸ ਦੀ ਜੀ, ਪੂਰੇ ਤੀਹ ਦੀ ਦਵਾਂਗੇ, ਉਸ ਤੋਂ ਛੋਟ ਛਾਪਾ ਹੋਣਾ ਜੀ।
ਹਾਂਜੀ, ਪੂਰੇ ਤੀਹ ਹਜ਼ਾਰ ਦੀ ਦੇਵਾਂਗੇ, ਉਹ ਚ ਛੋੜ ਛੱਪਾ ਕੋਈ ਮਾੜੀ ਨਹੀਂ।
ਬਾਕੀ ਵੱਛੀ ਨਹੀਂ ਮਾੜੀ, ਵੱਛੀ ਜੇ ਤੁਹਾਨੂੰ ਪਤਾ ਵੱਛੀ ਹਲੇ ਬਣੂਗੀ ਫਿਰ ਪਤਾ ਲੱਗਣਾ, ਹਲੇ ਦੇਣਾ ਰਹਿੰਦੇ ਆ ਵੱਛੀ ਦਾ।
ਢਿੱਲਾ ਵੇਖੋ ਕਿੱਦਾਂ ਪਈਆਂ ਸੰਧੂ ਸਾਹਿਬ।
ਨਹੀਂ ਭਰ ਜਾਣੀ ਆ।
ਹਾਂਜੀ,
ਹਾਂਜੀ, ਅਜੇ ਦਸ ਦਿਨ ਪਏ ਆ।
ਠੀਕ ਆ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ
ਹਾਂਜੀ,
ਜਵਾਕ ਵਿਖਾ ਦਿਓ।
ਤੱਕ ਵੇਖਣ ਲਈ।
ਆ ਜਵਾਬ
ਜਿਉਂਦੇ ਵਸਦੇ ਰਹੋ। ਤੇ ਆ ਇਹਨਾਂ ਦੇ ਜਿਹੜੇ ਬੱਚੇ ਆ, ਜਵਾਕ, ਇਹ ਵੇਖ ਲਓ।
ਇਹ ਸਾਡੇ ਬੱਚੇ ਵੇਖ ਲਓ,
ਵੱਛੀ ਵੀ ਠਾ ਦਿਓ।
ਇੱਧਰ ਵੀ ਮਾਰ ਸਾਡੇ ਬੱਚੇ।
ਆਹ ਸਾਡੇ ਬੱਚੇ ਵੀ ਇੱਧਰ ਚੱਲਣ ਡਏ।
ਅੱਛਾ, ਆ ਸਿੰਘ ਸਭਾ ਵਾਲੀ ਫੌਜ ਵੀ ਲੱਗੀ ਹੋਈ ਆ।
ਇਹ ਸਾਡੇ ਬੱਚੇ, ਇਹ ਸਿੰਘਾਂ ਦੀ ਫੌਜ ਆ।
ਵਾਕਿਆ ਹੀ।
ਆਹ ਬੱਚੀ ਜੇ ਤਾਂ ਮੈਂ ਕਟਾ ਮਗਰ ਦੇ ਮੱਝ ਦੇ।
ਠੀਕ ਆ, ਧੰਨਵਾਦ ਵੀਰੇ, ਧੰਨਵਾਦ।
ਹਾਂਜੀ।